ਸਟੂਡੈਂਟ ਵੀ ਬੈਠੇ ਨੇ ਅਤੇ ਕਈ ਟੀਚਰ ਸਾਹਿਬਾਨ ਬੈਠੇ ਨੇ, ਉਹਨਾਂ ਨੂੰ ਪਤਾ ਹੋਣਾ ਵੀ ਜੇਕਰ ਕਨਸਟੀਟਿਊਸ਼ਨ, ਸੰਵਿਧਾਨ ਨੂੰ ਬਣਾਉਣ ਵਾਲੇ, ਡਰਾਫਟ ਕਰਨ ਵਾਲੇ ਬਾਬਾ ਸਾਹਿਬ ਉਸ ਸਮੇਂ ਨਾ ਹੁੰਦੇ ਤਾਂ ਅੱਜ ਇਹ ਸੰਵਿਧਾਨ ਨਹੀਂ ਸੀ ਹੋਣਾ। ਅੱਜ ਇੱਥੇ ਅਰਾਜਕਤਾ ਵਾਲਾ ਮਾਹੌਲ ਹੋਣਾ ਸੀ। ਜਿਹੜੇ ਹੱਕ ਮਿਲੇ ਨੇ, ਰਾਈਟਸ ਮਿਲੇ ਨੇ, ਫੰਡਾਮੈਂਟਲ ਰਾਈਟਸ, ਤੁਸੀਂ ਹਿਸਾਬ ਲਾ ਲਓ ਵੀ ਉੱਨੀ ਸੌ ਸੰਤਾਲੀ, ਫਿਰ ਉੱਨੀ ਸੌ ਇਕਵੰਜਾ, ਉਸ ਸਮੇਂ ਉਹਨਾਂ ਨੂੰ ਇਹ ਪਤਾ ਸੀ ਵੀ ਇਹ ਇਸ ਹਿਸਾਬ ਨਾਲ ਬਣਾਉਣਾ ਕਨਸਟੀਟਿਊਸ਼ਨ ਵੀ ਇਹਨੂੰ ਆਉਣ ਵਾਲੇ ਸਮੇਂ 'ਚ ਕੋਈ ਛੇੜਛਾੜ ਨਾ ਕਰ ਸਕੇ। ਤੁਸੀਂ ਉਹਨਾਂ ਦੀ ਸਮਝ, ਉਹਨਾਂ ਦੀ ਫਿਲਾਸਫੀ, ਉਹਨਾਂ ਦੀ ਸੋਚਣ ਸ਼ਕਤੀ ਦੇਖੋ ਕਿੰਨੀ ਤਗੜੀ ਹੈ। ਅਤੇ ਇੱਕ ਬਹੁਤ ਗਰੀਬ ਪਰਿਵਾਰ 'ਚ ਉੱਠੇ ਕੋਈ ਬੱਚਾ, ਜਿਵੇਂ ਉਹਨਾਂ ਬੱਚੇ ਬੈਠੇ ਨੇ, ਬੱਚਿਓ ਪਹਿਲਾਂ ਤੁਸੀਂ ਡਿਸਿਪਲਨ, ਡਿਸਿਪਲਨ ਮਸਟ ਹੈ। ਹੁਣ ਇਹ ਬੱਚੇ ਬੈਠੇ ਨੇ, ਜੇਕਰ ਇਹਨਾਂ ਨੂੰ ਅਸੀਂ ਇਹ ਚੀਜ਼ਾਂ ਨਹੀਂ ਸਮਝਾਵਾਂਗੇ ਵੀ ਤੁਹਾਡੇ ਹੱਕ ਕੀ ਨੇ, ਤੁਸੀਂ ਪੜ੍ਹਨਾ ਹੈ। ਹੁਣ ਕੋਈ ਬੱਚਾ ਸਕੂਲ ਕਾਲਜ 'ਚ ਪੜ੍ਹਦਾ, ਕੁੜੀ ਇੱਥੇ ਕਵਿਤਾ ਬੋਲ ਕੇ ਗਈ ਹੈ। ਹੁਣ ਕਈ ਕਾਲਜਾਂ ਦੇ ਵਿੱਚ ਕੀ ਸਮੱਸਿਆ ਹੈ, ਮੈਂ ਇੱਕ ਸਰਕਾਰੀ ਕਾਲਜ 'ਚ ਬਤੌਰ ਸਹਾਇਕ ਪ੍ਰੋਫੈਸਰ ਡਿਊਟੀ ਕਰਦਾ ਅਤੇ ਸਾਡਾ ਕਾਲਜ ਹੈ ਜਿਹੜਾ ਜਵਾਹਰ ਲਾਲ ਨਹਿਰੂ ਸਰਕਾਰੀ ਕਾਲਜ, ਉਹ ਨੋਡਲ ਆਫਿਸ ਹੁੰਦਾ। ਨੋਡਲ ਤੋਂ ਭਾਵ ਹੈ ਵੀ ਸਾਰੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਜਿੰਨੇ ਵੀ ਕਾਲਜ ਨੇ, ਪ੍ਰਾਈਵੇਟ ਕਾਲਜ ਨੇ, ਅੱਧੇ ਸਰਕਾਰੀ ਨੇ ਜਿਵੇਂ ਮਾਤਾ ਗੁਜਰੀ, ਉਹਨਾਂ ਦੇ ਜਿੰਨੇ ਵੀ ਬੱਚਿਆਂ ਦਾ ਵਜ਼ੀਫਾ, ਜਿਹੜਾ ਵਜ਼ੀਫਾ ਮਿਲਦਾ, ਉਹ ਸਾਡੇ ਕਾਲਜ ਚ ਆਉਂਦੇ ਨੇ ਫਾਰਮ ਚੈੱਕ ਹੋਣ। ਹੁਣ ਦੇਖਣ ਦੇ ਵਿੱਚ ਕੀ ਆਉਂਦਾ ਵੀ ਮੈਂ ਕਈ ਐਸਸੀ ਬੱਚਿਆਂ ਦੇ ਨਾਲ ਜਾ ਕੇ ਉਹਨਾਂ ਦੀਆਂ ਵਜ਼ੀਫਾ ਰਾਸ਼ੀਆਂ ਦਵਾਈਆਂ ਨੇ ਕਾਲਜ ਚੋਂ। ਉਹ ਕਾਰਨ ਕੀ ਹੈ, ਰੀਜ਼ਨ ਕੀ ਹੈ? ਮੰਨ ਲਓ ਕੋਈ ਐਸਸੀ ਬੱਚਾ ਕੋਈ ਡਾਕੂਮੈਂਟ ਲੈ ਕੇ ਨਹੀਂ ਆ ਸਕਿਆ ਸਮੇਂ ਤੇ, ਉਹ ਤੋਂ ਮੰਗਿਆ, the college has demanded a document, ਪਰ ਉਹ ਲੈ ਕੇ ਨਹੀਂ ਆ ਸਕਿਆ, ਤਾਂ ਉਹਦਾ ਕੀ ਕਰਦੇ ਨੇ, ਵਜ਼ੀਫਾ ਨਹੀਂ ਭੇਜਦੇ, ਉਹਦਾ ਵਜ਼ੀਫਾ ਨਹੀਂ ਆਉਂਦਾ। ਆਫਟਰ ਥ੍ਰੀ ਫੋਰ ਮੰਥਸ, ਤਿੰਨ ਚਾਰ ਮਹੀਨਿਆਂ ਬਾਅਦ ਉਹਨੂੰ ਕਹਿੰਦੇ ਨੇ ਵੀ ਭਾਈ ਤੀਹ ਪੈਂਤੀ ਹਜ਼ਾਰ ਰੁਪਇਆ ਫੀਸ ਭਰਾ ਦਿਓ। ਅਤੇ ਮੈਨੂੰ ਦੱਸੋ ਵੀ ਕੋਈ ਦਿਹਾੜੀਦਾਰ ਬੰਦਾ ਜਿਹੜਾ ਲੇਬਰਰ ਹੈ, ਜਿਹਦਾ ਬੱਚਾ ਪੜ੍ਹਦਾ, ਉਹ ਫੀਸ ਭਰਾ ਸਕਦਾ ਪੈਂਤੀ ਹਜ਼ਾਰ, ਪੈਂਤੀ ਹਜ਼ਾਰ ਰੁਪਇਆ? ਉਹ ਬੱਚੇ ਦੀ ਗਲਤੀ ਨਹੀਂ ਹੁੰਦੀ, ਉਹ ਉਹ ਸੰਸਥਾ ਦੀ ਗਲਤੀ ਹੁੰਦੀ ਹੈ। ਹੁਣ ਜਿਵੇਂ ਕੁੜੀ ਇੱਥੇ ਹੈਗੀ ਹੈ, ਬੋਲ ਕੇ ਗਈ ਹੈ, ਵਿਸ਼ਵ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਅਸੀਂ ਕਈ ਕੇਸ ਫੜੇ ਨੇ ਜਿੱਥੇ ਬੱਚਿਆਂ ਦਾ ਵਜ਼ੀਫਾ ਖਤਮ ਕਰਤਾ ਅਤੇ ਉਹਨਾਂ ਨੂੰ ਨੋਟਿਸ ਕੱਢਤਾ ਵੀ ਪੈਂਤੀ ਹਜ਼ਾਰ ਰੁਪਇਆ ਭਰਾ ਕੇ ਜਾਓ। ਅਤੇ ਜਦੋਂ ਹੁਣ ਦੇਖੋ ਜਿਹੜਾ ਬੱਚਾ